ਲੁਭਾਜ ਜੀ, ਅੱਜ ਕੱਲ੍ਹ ਜਿਹੜੀ ਅਕਾਲੀ ਸੁਧਾਰ ਲਹਿਰ ਸਾਰੇ ਪਿੰਡਾਂ ਪਿੰਡਾਂ 'ਚ ਫਿਰਦੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਤੇ ਆਉਣ ਵਾਲੇ ਸਮੇਂ 'ਚ ਸੁਖਬੀਰ ਸਿੰਘ ਬਾਦਲ ਜੀਆਂ ਦਾ ਕੀ ਭਵਿੱਖ ਦੇਖਦੇ ਹੋ ਤੁਸੀਂ?
ਕੁਮਾਰ ਜੀ, ਅਕਾਲੀ ਦਲ ਦੀ ਲੜਾਈ ਮੁੱਢ ਕਦੀਮੋਂ ਚੱਲਦੀ ਆ ਰਹੀ ਆ। ਤੁਹਾਨੂੰ ਪਤਾ ਹੋਊਗਾ ਵੀ 1997 ਤੋਂ ਪਹਿਲਾਂ ਕਦੇ ਵੀ ਅਕਾਲੀ ਦਲ ਨੇ 5 ਸਾਲ ਰਾਜ ਨਹੀਂ ਕੀਤਾ, ਇਹਨਾਂ ਨੇ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚੀਆਂ। ਰਹੀ ਗੱਲ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਆ, ਉਹ ਆਪਾਂ ਗੱਲ ਕਰਦੇ ਹਾਂ। ਕਿਸੇ ਸੱਜਣ ਨੇ ਗੱਲ ਸੁਣਾਈ ਸੀ, ਕਹਿੰਦਾ ਵੀ ਦਾਸ ਤੇ ਪਾਸ਼ ਦੀ ਜੋੜੀ ਆ ਜਿਹੜੀ, ਉਹ ਕਿਸੇ ਤੋਂ ਭੁੱਲੀ ਨਹੀਂ। ਦੋਨੇ ਭਰਾਵਾਂ ਦਾ ਅਥਾਹ ਪਿਆਰ ਸੀ ਤੇ ਜਿਨ੍ਹਾਂ ਨੇ ਸੱਤਾ ਦੇ ਆਨੰਦ ਬਹੁਤ ਮਾਣਿਆ। ਕਹਿੰਦਾ ਇਹ ਲੰਬੀ ਹਲਕੇ ਤੋਂ ਚੋਣ ਲੜਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਇਹ ਲੰਬੀ ਹਲਕੇ ਤੋਂ ਜਿੱਥੋਂ ਆਪਾਂ ਲਗਾਤਾਰ ਚੋਣ ਲੜਦੇ ਹਾਂ ਲੰਬਾ ਸਮਾਂ, ਤੇ ਉੱਥੇ ਸਾਡੇ ਪਰਿਵਾਰਕ ਸੰਬੰਧ ਬਣ ਜਾਂਦੇ ਆ। ਉੱਥੋਂ ਦੇ ਕੁਝ ਜਥੇਦਾਰ ਜਦੋਂ 10-11 ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਝੰਡਾ ਚੁੱਕਿਆ ਆਪਦੇ ਤਾਏ ਤੇ ਤਾਏ ਦੇ ਪੁੱਤ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਤਾਂ ਕੁਝ ਜਥੇਦਾਰ ਇਕੱਠੇ ਹੋ ਕੇ ਦਾਸ ਜੀ ਨੂੰ ਮਿਲਣ ਆਏ, ਭਾਵ ਮਨਪ੍ਰੀਤ ਬਾਦਲ ਦੇ ਪਿਤਾ ਗੁਰਦਾਸ ਬਾਦਲ ਨੂੰ। ਉਹ ਕਹਿੰਦਾ ਵੀ ਆਓ ਬੈਠੋ ਜਥੇਦਾਰੋ, ਕਿਵੇਂ ਆਏ ਹੋ? ਉਹ ਕਹਿੰਦਾ ਜੀ ਤੁਹਾਡੇ ਇਕੱਲਿਆਂ ਨਾਲ ਗੱਲ ਕਰਨੀ ਹੈ। ਚਲੋ ਇਕੱਲੇ ਹੋ ਗਏ। ਕਹਿੰਦਾ ਦੱਸੋ ਬਈ। ਉਹ ਕਹਿੰਦਾ ਜੀ ਅਸੀਂ ਤਾਂ ਤੁਹਾਡੇ ਦੋਨੇ ਪਰਿਵਾਰਾਂ ਦੇ ਵਿੱਚ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਤੁਹਾਡੇ ਵਿਚਕਾਰ ਸਮਝੌਤਾ ਕਰਾਉਣ ਆਏ ਹਾਂ। ਉਹ ਕਹਿੰਦਾ, ਉਹ ਰਸੋਈਏ ਨੂੰ ਕਹਿੰਦਾ, ਉਹ ਚੰਗੀ ਜਿਹੀ ਚਾਹ ਲਿਆਈਂ ਭਾਈ ਲੌਂਗ ਇਲਾਇਚੀਆਂ ਵਾਲੀ। ਉਹ ਕਿਸੇ ਨੂੰ ਪੰਜਾਬ ਦਾ ਵੀ ਫਿਕਰ ਹੈ ਜਾਂ ਕਿਸੇ ਨੂੰ ਬਾਦਲਾਂ ਦਾ ਵੀ ਫਿਕਰ ਹੈ, ਸ਼ੁਕਰ ਹੈ ਪਰਮਾਤਮਾ ਦਾ, ਵਾਹਿਗੁਰੂ ਦਾ, ਕਿਸੇ ਨੇ ਤਾਂ ਅੱਜ ਹੀਆਂ ਕੱਢਿਆ ਵੀ ਸਾਡੇ ਵਿੱਚ ਸਮਝੌਤਾ ਕਰਾਉਣ ਆਇਆ। ਉਹ ਕਹਿੰਦਾ ਵੀ ਗੱਲ ਇਹ ਹੈ ਵੀ ਇਹ ਗੱਲ ਸਮਝਦੀ ਹੈ, ਭਾਵੇਂ ਮਨਪ੍ਰੀਤ ਬਾਦਲ ਬਹੁਤ ਸਮਝਦਾਰ ਹੈ, ਪਰ ਉਹ ਹਿੰਡੀ ਹੋਇਆ ਖੜ੍ਹਾ ਹੈ। ਕਹਿੰਦਾ ਵੀ ਜਦੋਂ ਮੈਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਦੀ ਸ਼ੁਰੂਆਤ ਕੀਤੀ ਹੈ ਤੇ ਮੈਨੂੰ ਲੱਗਿਆ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ ਉਹ ਮੇਥੋਂ ਚੰਗੇ ਨੇ, ਮੇਥੋਂ ਵਧੀਆ ਢੰਗ ਨਾਲ ਪੰਜਾਬ ਦੀ ਗੱਲ ਕਰ ਸਕਦੇ ਨੇ, ਮੇਰੇ ਤੋਂ ਵਧੀਆ ਢੰਗ ਨਾਲ ਰਾਜਨੀਤੀ ਕਰ ਸਕਦੇ ਆ। ਕਹਿੰਦਾ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਮੂਹਰੇ ਲਾ ਲਏ ਅਸੀਂ, ਉਹ ਮੂਹਰੇ ਲੱਗ ਗਏ ਤੇ ਮੈਂ ਪਿੱਛੇ ਲੱਗ ਗਿਆ। ਮੈਂ ਵੀ ਸੰਸਦ ਮੈਂਬਰ ਰਿਹਾ, ਸਭ ਕੁਝ ਰਿਹਾ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਪੰਜ ਵਾਰੀ ਮੁੱਖ ਮੰਤਰੀ ਵਜੋਂ ਵੀ ਆਪਦਾ ਕਾਰਜਕਾਲ ਹੈ, ਭਾਵੇਂ ਉਦੋਂ ਤਾਂ ਚਾਰ ਹੀ ਹੋਈ ਸੀ, ਉਦੋਂ ਬਾਅਦ ਇੱਕ ਵਾਰੀ ਬਣੇ ਆ। ਕਹਿੰਦਾ ਵੀ ਮੈਂ ਇਹ ਗੱਲ ਮਨਪ੍ਰੀਤ ਬਾਦਲ ਨੂੰ ਵੀ ਸਮਝਾਈ ਵੀ ਭਰਾਵਾ, ਜਿਹੜੀ ਰਾਜਨੀਤੀ ਦਾ ਖਾਨਾ ਗਾ, ਉਹਦੇ ਵਿੱਚ ਜਮ੍ਹਾਂਬੰਦੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਬੋਲਦਾ ਹੈ। ਜਦੋਂ ਪਿਤਾ ਦੀ ਕੋਈ ਜਾਇਦਾਦ ਹੁੰਦੀ ਹੈ ਤਾਂ ਪੁੱਤ ਦਾ ਨਾਮ ਬੋਲਦਾ ਹੁੰਦਾ। ਸਿਆਸਤ ਜਿਹੜੀ ਆ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਜਮ੍ਹਾਂਬੰਦੀ ਦੇ ਵਿੱਚ ਹੈ। ਕਦੇ 4 ਸਾਲਾ ਹੋਇਆ, ਪਟਵਾਰੀਆਂ ਤੋਂ ਉਲਟ ਪੁਲਟ ਹੋਇਆ, ਤਾਂ ਫਿਰ ਉਦੋਂ ਤੇਰਾ ਨਾਂ ਆ ਜਾਊਗਾ ਉਹ 'ਚ ਮਨਪ੍ਰੀਤ ਸਿੰਘ ਬਾਦਲ ਦਾ।
ਅੱਜ ਕੁਮਾਰ ਜੀ ਉਹ ਸਮਾਂ ਆ ਗਿਆ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਕਾਲੀ ਦਲ ਸੁਧਾਰ ਲਹਿਰ ਦੇ ਲੋਕਾਂ ਨੇ ਝੰਡਾ ਚੁੱਕਿਆ ਹੋਇਆ। ਜੇ ਕਿਤੇ ਮਨਪ੍ਰੀਤ ਬਾਦਲ ਅਕਾਲੀ ਦਲ ਨਾ ਛੱਡਦਾ ਤਾਂ ਅੱਜ ਉਹ ਸਮਾਂ ਸੀ ਵੀ ਸਾਰੇ ਬੰਦਿਆਂ ਨੇ ਮਨਪ੍ਰੀਤ ਬਾਦਲ ਨੂੰ 4 ਸਾਲਾਂ ਦੇ ਵਿੱਚ ਜਮਾਬੰਦੀ 'ਚ ਦਰਜ ਕਰਵਾ ਦੇਣਾ ਸੀ ਤੇ ਅਕਾਲੀ ਦਲ ਦੇ ਪ੍ਰਧਾਨ ਵਜੋਂ ਮਨਪ੍ਰੀਤ ਸਿੰਘ ਬਾਦਲ ਅੱਗੇ ਆ ਜਾਣਾ ਸੀ। ਪਰ ਅਕਾਲੀ ਸੁਧਾਰ ਲਹਿਰ ਵਾਲੇ ਜਿਹੜੇ ਵੀ ਬੰਦੇ ਨੇ, ਉਹ ਦਰਜਨ, ਭਾਵੇਂ ਉਹ ਵਡਾਲਾ ਸਾਹਿਬ ਨੇ, ਮਲੂਕਾ ਸਾਹਿਬ ਨੇ, ਉਹ ਢੀਂਡਸਾ ਜੀ ਨੇ ਜਾਂ ਕੋਈ ਹੋਰ ਹੈ, ਉਹ ਸਾਰੇ ਉਹ ਬੰਦੇ ਨੇ ਜਿਨ੍ਹਾਂ ਨੇ ਬਾਦਲਾਂ ਦੇ ਰਾਜ 'ਚ ਕਹਿ ਲਈਏ ਜਾਂ ਅਕਾਲੀ ਦਲ ਦੇ ਰਾਜ ਦੇ ਵਿੱਚ ਕਹਿ ਲਈਏ, ਪੂਰੀਆਂ ਚੰਗੀ ਤਰ੍ਹਾਂ ਸੱਤਾ ਦੀਆਂ ਮੌਜਾਂ ਮਾਣੀਆਂ ਨੇ। ਜਿੰਨਾ ਸਮਾਂ ਅਕਾਲੀ ਦਲ ਨੂੰ ਉਹ ਬੰਦਾ ਨਹੀਂ ਮਿਲਦਾ ਜਿਹੜਾ ਕਹਿੰਦਾ ਸੀ ਪੰਥ ਵਸੇ ਮੈਂ ਉੱਜੜਾਂ, ਜਿੰਨਾ ਚਿਰ ਉਹੋ ਜਿਹਾ ਕੋਈ ਪੰਥ ਹਿਤੈਸ਼ੀ, ਪੰਜਾਬ ਹਿਤੈਸ਼ੀ ਨਹੀਂ ਮਿਲਦਾ, ਓਨਾ ਚਿਰ ਪੰਜਾਬ ਦੇ ਪੈਰ ਨਹੀਂ ਲੱਗਣੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਸੁਧਾਰ ਲਹਿਰ ਜੇ ਉਹ ਇਸੇ ਤਰ੍ਹਾਂ ਲੱਗੀ ਰਹੀ ਤਾਂ ਇੱਕ ਦਿਨ ਇਹ ਕੁਰਸੀਓਂ ਲਾਂਭੇ ਕਰ ਦੇਣਗੇ। ਪਰ ਇਹ ਵੀ ਗੱਲ ਦਾ ਕੋਈ ਨਹੀਂ ਵੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਕਾਲੀ ਦਲ ਨੂੰ ਛੱਡਣ ਸਾਰ ਹੀ ਕੋਈ ਹਜੇ ਤੱਕ ਅਜਿਹਾ ਕੱਦਾਵਰ ਨੇਤਾ ਨਹੀਂ ਜਿਹੜਾ ਅਕਾਲੀ ਦਲ ਦੀ ਬਾਗਡੋਰ ਸੰਭਾਲ ਸਕੇ।
ਬਹੁਤ ਬਹੁਤ ਧੰਨਵਾਦ ਜੀ।